ਸੋਨਾਲਿਕਾ ਆ ਗਿਆ ਜੀ DI 60 RX Sikandar kirpan ਵਾਲਾ, 60 horse power, heavy duty mileage, 3 speed changer ਵਾਲਾ ਆ ਗਿਆ। ਫੁੱਲ ਟੌਪ ਮਾਡਲ ਆ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਆ। ਨੰਬਰ ਬਾਈ?
ਨੰਬਰ ਪੰਜਾਬ ਦਾ ਜੀ।
ਪੰਜਾਬ ਦਾ ਨੰਬਰ ਆ। ਓਰੀਜਨਲ ਟਰੈਕਟਰ ਦੀ ਗਾਰੰਟੀ ਆ ਪੂਰੀ?
ਗਾਰੰਟੀ ਵੀਰੇ, ਗਾਰੰਟੀ।
ਠੀਕ ਆ ਜੀ। ਕਰ ਦੋਗੇ 20,000 ਡਿਸਕਾਊਂਟ ਜੀ?
ਕਰ ਦਾਂਗੇ।
John Deere 5405 gear pro 4 speed, ਫੁੱਲ ਝੋਟਾ ਟਰੈਕਟਰ ਕਹਿ ਦਈਏ, ਪੰਜਾਬ ਦਾ ਨੰਬਰ, ਟਾਇਰ 1400 ਘੰਟੇ ਚੱਲਿਆ ਹੋਇਆ, ਘੋੜਾ ਬੰਪਰ ਲੱਗਿਆ, ਵੇਟ ਵੀ ਲੱਗਿਆ ਫਰੰਟ ਸਾਈਡ ਤੇ। ਜ਼ਿਆਦਾਤਰ ਜੌਂਡੀਅਰ ਥੋੜੇ ਖੜੇ ਹੋਣ ਲੱਗ ਜਾਂਦੇ ਆ, ਵੇਟ ਦੀ ਘਾਟ ਮਾਰ ਜਾਂਦੀ ਹੈ।
ਹਾਂ ਵੀਰੇ।
ਇਹਦੇ ਵੇਟ ਵੀ ਲੱਗਿਆ ਲਗਾਇਆ ਤੁਹਾਨੂੰ ਨਾਲ ਹੀ ਮਿਲ ਜੂਗਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਆਂ Moga Tractor Mandi ਤੇ ਦਾਰੇ ਬਾਈ ਕੋਲੇ, ਕਰਦੇ ਆਂ ਗੱਲਬਾਤ ਕਿੰਨੇ ਕ ਟਰੈਕਟਰ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੋ ਜੀ?
ਠੀਕ ਹੈ, ਵਧੀਆ ਵੀਰੇ।
ਕਿੰਨੇ ਕ ਟਰੈਕਟਰ ਹੈ ਜੀ ਆਪਣੇ ਕੋਲ?
ਅੱਜ ਚਾਰ ਕੁ ਆਪਣੇ।
ਵੈਸੇ ਕਿੰਨੇ ਕੁ ਹੁੰਦੇ ਜੀ?
ਪਰ ਆਹੀ ਤਿੰਨ ਚਾਰ ਹੁੰਦੇ, ਪੰਜ ਹੁੰਦੇ ਟਰੈਕਟਰ।
ਠੀਕ ਆ ਜੀ। ਵੀ ਆਪਾਂ ਮੰਡੀ ਤੋਂ ਬਿਨਾਂ ਵੀ ਇੱਥੇ ਹੀ ਹੁੰਦੇ ਆ?
ਹਾਂਜੀ ਹਾਂਜੀ, ਮੰਡੀ ਤੋਂ ਬਿਨਾਂ ਵੀ ਇੱਥੇ ਹੀ ਹੁੰਦੇ ਆ।
ਠੀਕ ਆ ਜੀ। ਤੇ ਟਰੈਕਟਰ ਲੋਨ ਵਾਲੇ ਵੀ ਹੈਗੇ ਆ ਨਾ ਅੱਜ?
ਹਾਂਜੀ।
ਠੀਕ ਆ ਜੀ। ਟਰੈਕਟਰ ਬਾਰੇ ਗੱਲਬਾਤ ਕਰਦੇ ਆ ਜੀ। ਸੋਨਾਲਿਕਾ ਆ ਗਿਆ ਜੀ DI 60 RX Sikandar kirpan ਵਾਲਾ, 60 horse power, heavy duty mileage, 3 speed changer ਵਾਲਾ ਆ ਗਿਆ। ਫੁੱਲ ਟੌਪ ਮਾਡਲ ਆ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਆ। ਨੰਬਰ ਬਾਈ?
ਨੰਬਰ ਪੰਜਾਬ ਦਾ ਜੀ।
ਪੰਜਾਬ ਦਾ ਨੰਬਰ ਆ। ਤੇ ਮਾਡਲ ਆ ਗਿਆ ਜੀ?
2021 ਜੀ।
2021 ਮਾਡਲ। ਟਾਇਰ ਵਗੈਰਾ ਨਾਲ ਦੀ ਆ ਬਾਈ?
ਟਾਇਰ ਨਾਲ ਦੇ ਹੀ ਹੈ।
ਕਿੰਨੇ ਕੁ ਪੈਸੇ ਪਏ ਹੋਣਗੇ?
ਟਾਇਰ ਹੈਗੇ ਜੀ 80 ਕੁ ਪੈਸੇ ਜੀ।
80 ਪੈਸੇ ਨਾਲ ਦੇ ਟਾਇਰ ਆ, ਚੇਂਜਰ ਵਾਲਾ ਆ ਗਿਆ ਸਾਈਡ ਗੇਅਰ ਦੇ ਵਿੱਚ।
ਹਾਂਜੀ।
ਪੂਰਾ ਝੋਟਾ ਟਰੈਕਟਰ ਆ।
ਸਾਰਾ ਓਰੀਜਨਲ ਜੀ।
ਠੀਕ ਆ ਜੀ। ਓਰੀਜਨਲ ਟਰੈਕਟਰ ਦੀ ਗਾਰੰਟੀ ਆ ਪੂਰੀ?
ਗਾਰੰਟੀ ਵੀਰੇ, ਗਾਰੰਟੀ।
ਠੀਕ ਆ ਜੀ। ਤੇ ਡਿਮਾਂਡ ਦੀ ਜੇ ਗੱਲਬਾਤ ਕਰੀਏ?
ਡਿਮਾਂਡ ਇਹਦਾ 6 ਲੱਖ 20 ਹਜ਼ਾਰ ਰੁਪਿਆ ਮੰਗ।
6 ਲੱਖ 20 ਹਜ਼ਾਰ ਰੁਪਇਆ ਡਿਮਾਂਡ ਆ ਜੀ। ਕਰ ਦੋਗੇ 20,000 ਡਿਸਕਾਊਂਟ ਜੀ?
ਕਰ ਦਾਂਗੇ ਜੀ।
ਪੂਰੇ 6 ਲੱਖ ਦਾ ਵੀ ਆ ਟਰੈਕਟਰ ਤੁਹਾਨੂੰ ਬਣ ਜਾਊਗਾ। ਸਾਹਮਣੇ ਆ ਗਿਆ ਜੀ ਨਿਊ ਹਾਲੈਂਡ 3730 ਸੁਪਰ ਵਾਲਾ, 30X model, power steering, double distributor, 2 speed ਜਾਂ 3 ਜੀ?
ਇਹ 3 ਚ ਜੀ।
3 ਸਪੀਡ ਦੇ ਵਿੱਚ ਆ ਗਿਆ। ਕੰਡੀਸ਼ਨ ਦਾ ਟਰੈਕਟਰ 17 18 ਮਾਡਲ ਦਾ ਭੁਲੇਖਾ ਪਾਉਂਦਾਗਾ। ਤੇ ਫਾਈਬਰ ਵਾਲੀ ਹੁੱਡ ਲੱਗੀ ਆ ਬਈ, ਸਾਊਂਡ ਸਿਸਟਮ ਵੀ ਲੱਗਿਆ ਟਰੈਕਟਰ ਤੇ, ਦੇਖ ਸਕਦੇ ਹੋ ਤੁਸੀਂ।
ਨਾਲ ਦੇ ਟਾਇਰ ਆ।
ਨਾਲ ਦੇ ਟਾਇਰ ਬਈ?
ਹਾਂਜੀ।
ਨਾਲ ਦੇ ਟਾਇਰ ਆ ਬਈ, ਦੇਖ ਸਕਦੇ ਹੋ ਤੁਸੀਂ। ਤੇ ਪੰਜਾਬ ਦਾ ਨੰਬਰ ਹੀ
ਪੰਜਾਬ ਦਾ ਨੰਬਰ ਜੀ, ਆਪਣੇ ਕੋਲੇ ਪੰਜਾਬ ਦੇ ਨੰਬਰ ਹੀ ਆ ਸਾਰੇ।
ਠੀਕ ਆ ਜੀ।
ਹਾਂਜੀ।
ਵੈਸੇ ਮਾਡਲ ਹੈਗਾ ਇਹ 12 ਨਾ ਜੀ?
12 ਜੀ।
ਡਿਮਾਂਡ ਇਹਦੀ ਕਿੰਨੀ ਹੈ ਜੀ?
ਡਿਮਾਂਡ ਇਹਦੀ 4 ਲੱਖ 30 ਹਜ਼ਾਰ ਜੀ।
4 ਲੱਖ 30 ਹਜ਼ਾਰ ਰੁਪਇਆ ਤਾਂ ਡਿਮਾਂਡ ਆ ਜੀ।
ਹਾਂਜੀ।
ਇਹ ਚੋਂ ਕੋਈ ਮਾਣ ਤਾਣ?
ਇਹ ਚੋਂ ਮਾਣ ਤਾਣ ਕਰ ਦਾਂਗੇ 15,000 ਰੁਪਏ।
15,000 ਰੁਪਇਆ ਮਾਣ ਤਾਣ ਹੋ ਜੂ, ਗਰਾਊਂਡ PTO ਦੇ ਵਿੱਚ ਆ ਜਾਂਦਾ ਜੀ ਇਹ।
ਹਾਂਜੀ।
ਸਾਹਮਣੇ ਆ ਗਿਆ ਜੀ John Deere 5405 gear pro 4 speed, ਫੁੱਲ ਝੋਟਾ ਟਰੈਕਟਰ ਕਹਿ ਦਈਏ, ਪੰਜਾਬ ਦਾ ਨੰਬਰ, ਟਾਇਰ ਵਗੈਰਾ ਨਾਲ ਦੇ ਆ ਜੀ?
ਨਾਲ ਦੇ, ਨਾਲ ਦੇ ਵੀਰੇ।
ਨਾਲ ਦੇ ਟਾਇਰ ਆ ਵੀ। ਕਿੰਨੇ ਕੁ ਪੈਸੇ ਪਏ ਆ?
ਇਹਦੇ ਵੀ 80 ਪੈਸੇ ਟਾਇਰ ਪਏ ਆ ਜੀ।
80 ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਪੰਜਾਬ ਦਾ ਨੰਬਰ, ਘੋੜਾ ਬੰਪਰ ਲੱਗਿਆ।
1400 ਕੁਛ ਕੁ ਘੰਟੇ ਚੱਲਿਆ ਜੀ।
ਠੀਕ ਆ ਜੀ।
ਹਾਂਜੀ।
1400 ਘੰਟੇ ਚੱਲਿਆ ਹੋਇਆ, ਘੋੜਾ ਬੰਪਰ ਲੱਗਿਆ, ਵੇਟ ਵੀ ਲੱਗਿਆ ਫਰੰਟ ਸਾਈਡ ਤੇ। ਜ਼ਿਆਦਾਤਰ ਜੌਂਡੀਅਰ ਥੋੜੇ ਖੜੇ ਹੋਣ ਲੱਗ ਜਾਂਦੇ ਆ, ਵੇਟ ਦੀ ਘਾਟ ਮਾਰ ਜਾਂਦੀ ਆ।
ਹਾਂ ਵੀਰੇ।
ਇਹਦੇ ਵੇਟ ਵੀ ਲੱਗਿਆ ਲਗਾਇਆ ਤੁਹਾਨੂੰ ਨਾਲ ਹੀ ਮਿਲ ਜੂਗਾ। ਫਾਈਬਰ ਵਾਲੀ ਹੁੱਡ ਲੱਗੀ ਆ ਟਰੈਕਟਰ ਤੇ, ਦੇਖ ਸਕਦੇ ਹੋ ਤੁਸੀਂ। 4 ਸਪੀਡ ਦੇ ਵਿੱਚ ਆ ਗਿਆ, ਖੁੱਲੇ ਡੁੱਲੇ ਪਲੇਟਫਾਰਮ 'ਚ ਆ ਗਿਆ, ਪੰਜਾਬ ਦਾ ਨੰਬਰ ਆ ਗਿਆ, 21 ਮਾਡਲ ਆ ਗਿਆ। ਕੰਡੀਸ਼ਨ ਦਾ ਪੂਰਾ ਕੋਕਾ ਪਿਆ ਟਰੈਕਟਰ। ਤੇ ਡਿਮਾਂਡ ਇਹਦੀ ਜੀ?
ਡਿਮਾਂਡ ਇਹਦੀ 8 ਲੱਖ 10 ਹਜ਼ਾਰ ਰੁਪਈਆ ਜੀ।
8 ਲੱਖ 10 ਹਜ਼ਾਰ ਰੁਪਈਆ ਡਿਮਾਂਡ ਹੈ। ਡਿਸਕਾਊਂਟ ਇਹ ਚੋਂ ਜੀ ਕਰ ਦੋਗੇ 15,000?
7 ਲੱਖ 90 ਹਜ਼ਾਰ ਦਾ ਟਰੈਕਟਰ ਦੇ ਦਾਂਗੇ ਲਾਸਟ।
7 ਲੱਖ 90 ਹਜ਼ਾਰ ਰੁਪਈਆ ਦਾ ਟਰੈਕਟਰ ਬਣ ਜੂ।
ਕੋਈ 5 ਨਹੀਂ ਛੱਡਦੇ, ਕੋਈ 10 ਨਹੀਂ ਛੱਡਦੇਗੇ।
ਠੀਕ ਹੈ ਜੀ।
ਹਾਂਜੀ, 790 ਦਾ ਦੇ ਦਾਂਗੇ ਲਾਸਟ ਟਰੈਕਟਰ।
ਠੀਕ ਆ ਬਾਈ ਜੀ। ਸਾਹਮਣੇ ਆ ਗਿਆ ਜੀ ਸੋਨਾਲਿਕਾ DI 750 ਵਾਲਾ, ਛੋਟੇ ਕਿਸਾਨਾਂ ਲਈ tractor, best tractor, centre gear, power steering, Punjab ਦਾ ਨੰਬਰ। ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਇਹਦੇ ਵੀ ਹੈਗੇ ਆ 70 ਤੋਂ 80 ਪੈਸੇ ਜੀ।
70 ਤੋਂ 80 ਪੈਸੇ ਟਾਇਰਾਂ ਦੀ ਕੰਡੀਸ਼ਨ ਆ, 15 ਵਾਲੇ ਟਾਇਰ ਆ ਬੈਕ ਵਾਲੇ।
15 ਦੇ ਗੁੱਡੀਅਰ ਦੇ ਟਾਇਰ ਆ ਜੀ।
ਠੀਕ ਆ ਜੀ, ਗੁੱਡੀਅਰ ਦੇ 15 ਵਾਲੇ ਬੈਕ ਵਾਲੇ ਟਾਇਰ ਹੈਗੇ ਆ ਜੀ।
ਸਾਰਾ ਟਰੈਕਟਰ ਓਰੀਜਨਲ ਆ, ਬਿਨਾਂ ਮਗਰਾੜਾਂ ਤੋਂ, ਮਗਰਾੜ ਕੱਲੇ ਦੁਬਾਰਾ ਲੱਗੇ ਆ।
ਕੱਲੇ ਮਗਰਾੜ ਨਵੇਂ ਲੱਗੇ ਹੋਏ ਆ ਦੁਬਾਰਾ ਤੇ, ਬਾਕੀ ਸਾਰਾ ਬਾਡੀ ਵਗੈਰਾ ਦਾ, ਇੰਜਨ ਵਗੈਰਾ ਦਾ ਸਭ ਓਰੀਜਨਲ ਟਰੈਕਟਰ ਹੈ।
ਇੰਜਨ ਗੇਅਰ ਦਾ ਵੀ ਚੰਗਾ ਜੀ।
ਠੀਕ ਆ ਜੀ, ਕਾਪੀ ਕਾਗਜ਼ਾਂ ਦਾ, ਪੰਜਾਬ ਨੰਬਰ ਆ ਗਿਆ, ਗਾਰੰਟੀ ਹੋਊ ਬਾਈ ਦੀ।
ਹਾਂਜੀ।
ਤੇ ਡਿਮਾਂਡ ਇਹਦੀ ਕਿੰਨੀ ਹੈ ਜੀ?
ਡਿਮਾਂਡ ਇਹਦਾ ਮੰਗਦੇ ਜੀ 2,53,000 ਰੁਪਏ।
253 ਜੀ?
ਹਾਂਜੀ।
ਇਹਦਾ ਜੈਸ ਨੋ ਕਿੰਨੇ ਕੁ ਦਾ ਬਣ ਜੂ ਬਾਈ?
ਦੇਖੋ ਜੀ, ਜੇ ਤਾਂ ਮੰਨ ਕੇ ਚੱਲੋ ਅਗਲਾ ਕਹਦੇ ਵੀ ਬਾਹਲੇ ਛਡਾਉਣੇ ਹਨਾ, ਬਾਹਲੇ ਤਾਂ ਛੱਡੇ ਨਹੀਂ ਜਾਣੇ ਇਹਦੇ ਚੋਂ।
ਤਿੰਨ ਮਾਡਲ। ਹਾਂ, ਜੈ ਜੈ ਜੈ।
10,000 ਰੁਪਈਆ ਮਾਣ ਤਾਨ ਹੋ ਜੂਗਾ ਜੀ।
ਠੀਕ ਹੈ ਜੀ, 253 ਡਿਮਾਂਡ ਆ, 10,000 ਦਾ ਡਿਸਕਾਊਂਟ ਹੋ ਜੂ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਪਿੰਡ ਕਿਹੜਾ ਜੀ ਆਪਣਾ?
ਪਿੰਡ ਆਪਣਾ ਮਾੜੀ ਮੁਸਤਫਾ ਜੀ।
ਠੀਕ ਹੈ ਜੀ, ਕੰਟੈਕਟ ਨੰਬਰ ਜੀ?
97074 019।
ਠੀਕ ਆ, ਪੁਰਾਣਾ ਕੱਟ ਲੂੰਗੇ ਸਾਰਿਆਂ ਨਾਲ ਜੀ।
ਕੱਟ ਲਾਂਗੇ।
ਠੀਕ ਹੈ ਜੀ। ਸਕਰੀਨ ਹਾਂਜੀ,
ਜੇ ਕਿਸੇ ਨੇ ਲੋਨ ਵੀ ਕਰਾਉਣਾ ਉੱਚੇ ਮਾਡਲਾਂ ਤੇ, ਲੋਨ ਵੀ ਕਰਵਾ ਕੇ ਦੇ ਦਾਂਗੇ।
ਜਿਵੇਂ ਉਹ ਉੱਚੇ ਮਾਡਲ ਆ ਗਏ ਤਿੰਨੇ, ਉਹਨਾਂ ਤੇ ਲੋਨ ਦੀ ਸੁਵਿਧਾ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਨੀਵੇਂ ਮਾਡਲ ਤੇ ਨਹੀਂ ਲੋਨ ਹੋਣਾ ਗਾ।
ਇਹ ਤੇ ਨਹੀਂ ਹੋਣਾ, ਇਹ ਬਿਨਾਂ ਲੋਨ ਵਾਲਾ।
ਹਾਂਜੀ, ਇਹ ਬਿਨਾਂ ਲੋਨ ਤੇ ਹੋਊਗਾ ਜੀ।
ਠੀਕ ਆ ਜੀ, ਤੇ ਗੱਲਬਾਤ ਕਰਕੇ ਬਾਈ ਨਾਲ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।